ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਮਰੇਲਕੋਟਲਾ, ਖਾਨਪੁਰ ਮੰਡੀਆਂ ਦੇ ਬਿਲਕੁਲ ਨਾਲ ਆ ਗਿਆ ਬਦੇਸ਼ਾ ਪਿੰਡ। ਪੰਜ ਪਸ਼ੂ ਦਿਖਾਵਾਂਗੇ ਬਾਈ ਕੋਲੋਂ। ਇੱਕ ਤਾਂ ਖੀਰੀ ਬਲੈਕ ਕਲਰ ਦੀ 5 ਮਹੀਨਿਆਂ ਦੀ ਗੱਭਣ ਆ ਤੇ ਇੱਕ ਬਲੈਕ ਕਲਰ ਵਾਲੀ ਦਿਖਾ ਦਾਂਗੇ ਤਾਜੀ ਸੂਈ। ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਬਾਹਲਾ ਜਾਇਜ਼ ਆ। ਇੱਕ ਦੋ ਦੰਦ ਤੋਹਫਾ ਦਿਖਾਵਾਂਗੇ ਤੇ ਇੱਕ 22 ਕਿਲੋ ਤਿਆਰ ਦੁੱਧ ਵਾਲੀ ਵੱਛੀ ਵੀ ਦਿਖਾ ਦਾਂਗੇ। ਆ ਜਾਓ ਬਾਈ ਇੱਧਰਲੇ ਬੰਨੇ ਤੇ ਗੱਲਬਾਤ ਬਾਈ ਨਾਲ ਕਰਾ ਦੂੰ। ਤੇ ਜਿਹੜਾ ਰੇਟ ਆ 22 ਕਿਲੋ ਵਾਲੀ ਦਾ ਰੇਟ ਬਾਹਲਾ ਜਾਇਜ਼ ਜਿਹਾ ਕਰੂਗਾ ਬਾਈ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ ਬਸ।
ਚੱਲੂ ਕੰਮ ਮਾਰੋ ਮਾਰ?
ਹਾਂ, ਮਾਰੋ ਮਾਰ ਚੱਲੂਗਾ ਜੀ, ਹਾਂ।
ਠੀਕ ਹੈ, ਨੰਬਰ ਬੋਲ ਦਿਓ ਜੀ।
ਹਾਂ, 99152 98620, ਇੱਕ 94799 74183, ਇਹ ਦੋ ਨੰਬਰ ਨੇ ਆਪਣਾ।
ਹਾਂਜੀ, ਠੀਕ ਹੈ ਜੀ।
ਖਾਨਪੁਰ ਮੰਡੀਆਂ ਕੋ ਪਿੰਡ ਪੈਂਦਾ, ਮਲੇਰਕੋਟਲੇ ਦੇ ਬਿਲਕੁਲ ਲਾਗੇ ਪੈਂਦਾ।
ਖੰਨਾ ਰੋਡ ਤੇ ਆ ਗਿਆ ਜੀ ਨਾ।
ਹਾਂ, ਖੰਨਾ ਰੋਡ ਤੋਂ ਮਤਲਬ ਕਿਲੋਮੀਟਰ ਹਟਵਾਂ ਪਿੱਛੇ ਮੰਡੀਆਂ ਪਿੰਡ ਦੇ ਨਾਲ ਆਪਣਾ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਇੱਥੋਂ ਕਰ ਦਈਏ।
ਹਾਂਜੀ, ਇੱਥੋਂ ਕਰ ਲਿਆ। ਹਾਂਜੀ ਹਾਂਜੀ।
ਆ ਹੋ ਜਾਓ ਸਾਈਡ ਨੂੰ। ਆ ਮਾਰ ਗਰੀ ਵੱਛੀ ਤੇ ਕੈਮਰਾ, ਸ਼ਕੀਨ ਸ਼ਕੂਨ ਵੀ ਫੁੱਲ ਆ ਗਈ। ਤੇ ਜੇ ਗੱਲਬਾਤ ਕਰ ਲਈਏ ਨਾ ਸੱਜਣੋ, ਪ੍ਰਿੰਟ ਵਾਲੀ ਵੱਛੀ ਆ ਗਈ ਤੇ ਸੁਭਾਅ ਦੀ ਬਾਈ ਕਹਿੰਦਾ ਬਾਹਲੀ ਠੰਡੀ ਸੀਲ ਆ। ਤੇ ਬਾਕੀ ਇਹਦਾ ਟਾਈਮ ਆ, ਟਾਈਮ ਹੈਗਾ ਤਕਰੀਬਨ ਤਕਰੀਬਨ ਦੁਪਹਿਰ ਕੁ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬੱਚੇ ਇਹਨਾਂ ਨੂੰ ਲਾਏ ਹੋਏ ਨੇ, ਤਿੰਨੇ ਸੂਈਆਂ ਹੋਈਆਂ ਨੇ, ਕਿਉਂਕਿ ਥਣਾਂ ਦੀ ਜੱਜਮੈਂਟ ਹੋ ਜਾਂਦੀ ਆ। ਤੇ ਬਾਕੀ ਤੋਰ ਬਾਈ ਖੋਲ ਕੇ। ਸੂਆ ਕਿਹੜਾ ਜੀ?
ਇਹ ਸੂਆ ਦੂਜਾ ਜੀ,
ਸੂਆ ਦੂਜਾ ਆ ਗਈ ਪ੍ਰਿੰਟ ਵਾਲੀ। ਕਿੰਨੇ ਕੁ ਦਿਨ ਦੀ ਸੂਈ ਹੋ ਗਈ ਬਾਈ?
ਇਹਨੂੰ ਅੱਜ 13-14 ਕੁ ਦਿਨ ਦੀ ਸੂਈ ਹੋਈ ਹੈ ਜੀ।
ਮਾੜੀ ਹੌਲੀ ਤੋਰਦੀ। 13-14 ਦਿਨ ਦੀ ਸੂਈ ਕੋਲੇ ਦੁੱਧ ਕਿੰਨਾ ਤਿਆਰ ਆ?
ਦੁੱਧ 22 ਕਿਲੋ ਤਿਆਰ ਹੈ ਜੀ ਹੁਣ।
22 ਕਿਲੋ ਆ, 22 ਖਾਸਾ ਹੋ ਜਾਣਾ।
ਹਾਂਜੀ, ਹਾਂ, 22 ਕਿਲੋ ਹੈਗਾ ਜੀ ਇਸ ਟਾਈਮ। ਅਗਲਾ ਚਾਰ ਡੰਗ ਚੋਲੇ ਜੀ, ਚਾਹੇ ਕੋਈ ਚੱਕਰ ਨਹੀਂ ਆਪਣਾ। ਹਾਂ, ਤਸੱਲੀ ਪੂਰਾ ਕਰੇ ਜੀ ਜਿਹੜਾ ਵੀ ਆਊ ਆਪਣਾ ਭਰਾ ਕੋ।
ਤਸੱਲੀ ਕਰਾ ਦਾਂਗੇ। ਕਮਾਲ ਆ ਬਾਈ। ਲੈ ਸੱਜਣੋ, ਬਾਈ ਕਹਿੰਦਾ ਤਸੱਲੀ ਫੁੱਲ ਕਰਾ ਦੂੰਗਾ। ਤੇ ਇਹ ਮੇਰਾ ਖਿਆਲ ਆ ਧਲਿਆਰੇ ਨਾਲ ਥੋੜਾ ਅਲਕਤ ਜੀ।
ਹਾਂ ਜੀ, ਉਹਦੇ ਕਰਕੇ ਅਲਕਸ ਜੀ ਕਰਦੀ ਹੈ ਨਾ, ਕਦੇ ਪਾਇਆ ਨਹੀਂ ਹੈਗਾ ਗਲ 'ਚ, ਦੂਜੀ ਤਰ੍ਹਾਂ ਰੱਸਾ ਜਿਹਾ ਪਾਇਆ ਹੋਇਆ ਨਾ, ਉਹਦੇ ਕਰਕੇ ਔਖਾ ਜਿਹਾ ਲੱਗਦੀ ਇਹਨੂੰ।
ਠੀਕ ਹੈ ਜੀ, ਠੀਕ ਹੈ ਗੱਲ ਆ। ਥੋੜਾ ਧਲਿਆਰੇ ਕਰਕੇ ਸੱਜਣੋ ਔਲ ਜੀ ਜ਼ਰੂਰ ਮਨਾਉਂਦੀ ਆ ਤੁਰਨ ਚ। ਤੇ ਬਾਕੀ ਚੋਣ ਚਵਾਉਣ ਵਾਲੇ ਮਾਮਲੇ 'ਚ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਤੇ ਬਾਈ ਕਹਿੰਦਾ ਠੰਡੀ ਸੀਲ ਆ ਗਈ ਜਮਾ, ਬਿਨਾਂ ਬੱਚੇ ਤੋਂ ਚਵਾਈ ਕਰ ਲਓ ਜਿਵੇਂ ਮਰਜ਼ੀ। ਬੱਚਾ ਕੀ ਆ ਗਿਆ ਨਾਲ ਜੀ ਇਹਦੇ?
ਵੱਛਾ ਜੀ ਮਗਰ ਇਹਦੇ।
ਆ ਨਾਲ ਆ ਗਿਆ ਇਹਦੇ ਸੱਜਣੋ ਬੱਚਾ। 13 ਕੁ ਦਿਨ ਦਾ ਸੂਆ ਬਾਈ ਕਹਿੰਦਾ, ਤੇ ਸੁਭਾਅ ਦੀ ਤਾਂ ਬਿਲਕੁਲ ਠੰਡੀ ਸੀਲ ਆ ਗਈ, ਸੁਭਾਅ ਵਾਲੀ ਦਿੱਕਤ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤੇ ਦੁੱਧ ਅੱਜ ਕਿੰਨਾ ਹਾਜ਼ਰ ਹੈ ਜੀ?
ਦੁੱਧ 22 ਕਿਲੋ ਤਿਆਰ ਹੈ ਜੀ।
22 ਕਿਲੋ ਤਿਆਰੀ ਦਾ।
ਹਾਂਜੀ,
ਤੇ ਧਾਰਾਂ ਮਾਰਦੀ ਇਹਦੀਆਂ ਫਿਰ, ਬੱਚਾ ਤਾਂ ਨਹੀਂ ਲਾਉਣ ਦੀ ਲੋੜ ਪੈਂਦੀ, ਨਿਆਣਾ ਲੈਂਦੀ ਆ।
ਹਾਂ, ਧਾਰਾਂ ਮਾਰ ਕੇ ਦਿਖਾ ਦੇਣੇ। ਹਾਂ, ਨਿਆਣਾ ਲੈਂਦੀ ਹੈ ਜੀ।
ਨਿਆਣੇ ਤੋਂ ਬਗੈਰ ਵੀ ਚੋਲੋ। ਠੀਕ ਆ ਗੱਲ,
ਹਾਂ, ਨਿਆਣੇ ਵੈਸੇ ਨਿਆਣਾ ਹੀ ਪਾ ਲੈਂਦੇ ਆ ਜੀ ਮੱਖੀ ਮੁੱਖੀ ਕਰਕੇ।
ਠੀਕ ਆ ਗੱਲ,
ਹਾਂ, ਨਿਆਣਾ ਪਾਉਣਾ ਚੰਗੀ ਗੱਲ ਹੈ ਜੀ।
ਠੀਕ ਆ ਗੱਲ। ਉਹ ਉਦਾਂ ਦਿੱਕਤ ਨਹੀਂ।
ਹਾਂ, ਕੋਈ ਦਿੱਕਤ ਨਹੀਂ ਹੈਗੀ, ਨਿਆਣੇ ਤੋਂ ਬਗੈਰ ਵੀ ਚੋਲੋ ਚਾਹੀਦੀ।
ਤੇ ਬਾਕੀ ਜਿਵੇਂ 22 ਕਿਲੋ ਦੁੱਧ ਦੱਸਿਆ ਬਾਈ, ਉਹ ਡੰਗ ਦੋ ਡੰਗ।
ਚੋਆ ਬੰਦਾ ਜਿਵੇਂ ਮਰਜ਼ੀ ਚੋਵੇ ਜੀ, ਸਾਈ ਭਰਾ ਆਪਣਾ ਪਾ ਦੇ 5000 ਰੁਪਈਆ ਤੇ ਦੋ ਡੰਗ ਚਾਰ ਡੰਗ ਤਸੱਲੀ ਕਰ ਲਿਆ ਆਪਣੀ।
ਠੀਕ ਆ ਗੱਲ ਆ।
ਠੀਕ ਹੈ ਜੀ।
ਤੇ ਚਵਾਈ ਕਰਾ ਦੇ ਗਰੀ ਚੈੱਕ, ਚਵਾਈ ਕਿੱਦਾਂ ਦੀ ਆ, ਬਿਲਕੁਲ ਪੋਲੀ ਚਵਾਈ ਆ ਗਈ, ਮੱਝਾਂ ਨਾਲ ਦੀ ਚਵਾਈ ਆ।
ਹਾਂਜੀ
ਲੈ ਆ ਉਤਰਿਆ ਹੀ ਨਾਲ ਦੀ ਨਾਲ ਬੈਠਣ ਸਾਰੀ ਥੱਲੇ।
ਹਾਂਜੀ ਹਾਂਜੀ,
ਤੇ ਪਿਛਲੇ ਥਣਾਂ 'ਚ ਵੀ ਮਾਰ ਦੋ ਜੀ। ਤੇ ਚਵਾਈ ਸੱਜਣੋਂ ਪਿਛਲੇ ਥਣਾਂ ਦੀ ਵੀ ਚੈੱਕ ਕਰ, ਨਾਲ ਕਰ ਲਾ ਬਾਲਟੀ ਮਾੜੀ ਜੀ,
ਬਾਲਟੀ ਲਾਗੇ ਕਰ ਲੈ।
ਤੇ ਐਂ ਕਰਾ ਦੇ ਤਸੱਲੀ ਜਮਾਂ ਐ ਨਾ। ਤੇ ਗਾਂਹ ਵਾਲੇ ਥਣਾਂ 'ਚ ਮਾਰ ਦੇ ਕੇਰਾਂ ਹੋਰ।
ਕੋਈ ਛੱਡ ਲਾ ਛਿੱਟਾ ਨਹੀਂ, ਠੋਸ ਚਵਾਈ ਆ ਜਮਾ ਇਹਦਾ। ਤੇ ਪਛਾਣ ਵਾਲੇ ਪੱਖ ਤੋਂ ਕਰੀ ਹਵਾਨਾ ਕਰਾ ਦੇ ਚੈੱਕ। ਬਾਹਰ ਛੱਡ ਦੇ ਬਾਈ।
ਲੀਟਰ ਦੁੱਧ ਦਾ ਕੱਢ ਕੇ ਦਿੱਤਾ ਆਪਾਂ,
ਠੀਕ ਹੈ ਗੱਲ।
ਹਾਂ,
ਇੰਨੀ ਬੋਲੀ ਚਵਾਈ ਹੈ।
ਤੇ 22 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰਾ ਦਾ, ਨਿਆਣਾ ਇਹਦਾ ਕੱਢਦੇ ਸੱਜਣਾ। ਤੇ ਪੈਸੇ 22 ਕਿਲੋ ਤਿਆਰ ਵਾਲੀ ਵੱਛੀ ਦੇ ਕਿੰਨੇ ਲੈ ਲਾਂਗੇ?
ਮੁੱਲ ਇਹਦਾ 65,000 ਰੁਪਇਆ ਜੀ, ਵਿੱਚੋਂ ਭਰਾਵਾਂ ਦਾ ਮਾਣ ਤਾਣ ਕਰ ਦਾਂਗੇ ਵੀ 65,000 ਰੁਪਇਆ ਲੈਣ ਦੇਣੀ ਆ, ਵੀ ਕਿਤੇ ਵੀ ਇਹ ਭਰਾ ਕਹੀ ਜਾਣ ਵੀ 50 ਲੈ ਲੈ, 52 ਲੈ ਲੈ, ਫਿਰ ਤੁਹਾਨੂੰ ਪਤਾ ਹੀ ਹੈ ਜੀ ਇੰਨੇ ਦੁੱਧ ਵਾਲੀ ਕਿੱਥੇ ਜਾਂਦੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ,
ਹਾਂਜੀ, ਦੁੱਧ ਵਧੂਗੀ, ਦੁੱਧ 25 ਕਿਲੋ ਤੋਂ ਬਾਹਰ ਚੱਲਣਾ ਜੀ ਇਹਨੇ।
ਠੀਕ ਹੈ ਗੱਲ।
ਹਾਂਜੀ ਹਾਂ, ਮੀਡੀਅਮ ਜੀ।
ਆ ਹਾਈਟ ਆ ਗਈ ਸੱਜਣੋ, ਮੀਡੀਅਮ ਹਾਈਟ ਨਹੀਂ ਹੈਗੀ ਬਾਹਲੀ ਜ਼ਿਆਦਾ ਵੱਡੀ।
ਹਾਂਜੀ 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 ਹਾਂ, ਬਾਕੀ ਦੁੱਧ ਵਾਲਾ ਪੀਸ ਹੈ ਜੀ, ਆ ਦੇਖੋ ਲੋ, ਆ ਦੇਖੋ।
ਕਈ ਭਰਾ ਕਹਿੰਦੇ ਨੇ ਕੈਮਰੇ 'ਚ ਵੱਡੀ ਲੱਗ ਸਕਦੀ ਆ, ਪਰ ਆਪਣਾ ਇਹ ਵੱਡੀ ਬਣਾਉਣ ਵਾਲਾ ਸਿਸਟਮ ਨਹੀਂ ਹੁੰਦਾ। ਤੇ ਪਤਲੀ ਆ ਗਈ ਜਮਾ, ਟੈਰੀ ਕਾਟ ਨਾਲ ਦਾ ਪਿੰਡਾ ਆ ਗਿਆ ਜਮਾ ਇਹਨੂੰ।
ਹਾਂ ਜਮਾ, ਆ ਦੇਖੋ ਜਮਾ ਐ, ਜਿੱਥੋਂ ਮਰਜ਼ੀ ਚੁੰਡੀ ਵੱਢ ਲਓ, ਜਮਾ ਪਤਲੀ ਹੈ ਜੀ, ਆ ਦੇਖੋ ਦੇਖੋ।
ਠੀਕ ਹੈ ਗੱਲ। ਹੋਈ ਬਈ ਬੰਨੇ ਨੂੰ ਦੁੱਧ ਬਾਈ ਕਹਿੰਦਾ 22 ਕਿਲੋ 12 ਦਿਨ ਦੀ ਸੂਈ ਕੋਲੇ ਹਾਜ਼ਰ ਆ ਤੇ ਮੁੱਲ ਹੈਗਾ ਸਿਰਫ ਤੇ ਸਿਰਫ 65,000 ਆ।
ਹਾਂ
ਮਾਨਤਾਨ ਉਹ ਚੋਂ ਬਾਈ ਕਹਿੰਦਾ ਹੋ ਜਾਊਗਾ। ਚੋਣ ਚਵਾਉਣ ਦੀ ਆ ਗਈ ਬਿਲਕੁਲ ਪੋਲੀ।
ਹਾਂਜੀ, ਮਾਨ ਤਾਨ ਕਰ ਦਾਂਗੇ ਭਰਾ ਜਿਹੜਾ ਵੀ ਕੋਈ। ਹਾਂ,
ਤੇ ਹੁਣ ਮਾਰਦੇ ਗਰੀ ਆ ਵੱਛੀ ਦੇ ਕੈਮਰਾ 2 ਨੰਬਰ ਵਾਲੀ ਤੇ ਪ੍ਰਿੰਟ ਪ੍ਰੁੰਟ ਇਹਦਾ ਵੀ ਬੜਾ ਸ਼ਾਨਦਾਰ, ਨਾਲੇ ਖਾਂਦੀ ਪੀਂਦੀ ਵੀ ਦਿਖਾ ਦੇ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਦੋ ਦੰਦ ਹੈ ਜੀ।
ਦੋ ਦੰਦ।
ਹਾਂਜੀ
ਇਹਦਾ ਕੱਦ ਸੋਹਣਾ ਦੋ ਦੰਦ ਦੇ ਹਿਸਾਬ ਨਾਲ ਨਾ।
ਹਾਂ, ਕੱਦ ਠੀਕ ਹੈ ਜੀ।
ਤੋਰ ਚੋਬਰਾ ਖੋਲ ਕੇ। ਕਿੰਨੇ ਕੁ ਦਿਨ ਕੱਢੂ ਬਾਈ?
ਇਹਦੇ ਦਿਨ 25 ਤਰੀਕ ਨੂੰ ਪੂਰੇ ਹੁੰਦੇ ਨੇ ਜੀ।
25 ਨੂੰ। ਅੱਜ ਮੇਰਾ ਖਿਆਲ ਆ 14 ਤਰੀਕ ਆ ਨਾ, ਆ ਤਰੀਕ ਹੋ ਗਈ ਸੱਜਣੋ 14।
ਹਾਂਜੀ ਹਾਂ, 14 ਹੋ ਗਈ ਜੀ ਅੱਜ।
ਕੱਦ ਬੈੱਡ ਚੰਗਾ ਤੇ ਬਾਕੀ ਚੜਾਈ ਵਾਲੀ ਵੱਛੀ ਆ ਗਈ।
ਹੌਲੀ ਹੌਲੀ ਹੌਲੀ।
ਤਕਰੀਬਨ ਤਕਰੀਬਨ ਇਹਦੇ ਮੇਰਾ ਖਿਆਲ ਆ 10-12 ਕੁ ਦਿਨ ਪੈਂਡਿੰਗ ਨੇ,
ਹਾਂਜੀ, 10-12 ਦਿਨ ਰਹਿ ਗਏ ਜੀ, ਦੇਖ ਲਓ ਤੁਸੀਂ।
ਹੋ ਸਕਦਾ 2-4 ਦਿਨ ਉੱਪਰ ਲੈ ਜੇ ਨਾ।
ਹਾਂ, ਉੱਪਰ ਵੀ ਲੈ ਸਕਦੀ ਹੈ ਜੀ।
ਤੇ ਬਾਕੀ ਪ੍ਰਿੰਟ ਵਾਈਜ਼ ਕਲਰ ਵਾਈਜ਼ ਸ਼ਾਨਦਾਰ ਆ। ਇਹ ਖਰੀਦੀ ਵੀ ਆ ਕਿ ਆਪਣੀ ਘਰ ਦੀ ਕੋਈ?
ਇਹ ਘਰ ਦੀ ਹੈ ਜੀ ਆਪਣੇ।
ਠੀਕ ਆ ਗੱਲ, ਇਹ ਘਰ ਦੀ ਆ।
ਹਾਂਜੀ, ਇਹ ਘਰ ਦੀ।
ਕਮਾਲ ਆ ਬਾਈ ਇੱਥੋਂ। ਇਹ ਵੱਛੀ ਬਾਈ ਕਹਿੰਦਾ ਆਪਣੇ ਘਰ ਦੇ ਰਵੇ ਚੋਂ ਆ ਗਈ, ਇਹ ਖਰੀਦੀ ਨਹੀਂ ਹੋਈ ਕਿਉਂਕਿ ਬਾਕੀ ਜਾਨਵਰ ਖਰੀਦੇ ਹੋਏ ਆ। ਤੇ ਪ੍ਰਿੰਟ ਪ੍ਰੁੰਟ ਬਹੁਤ ਕਮਾਲ ਦਾ ਵੱਛੀ ਦਾ।
ਹਾਂਜੀ ਹਾਂਜੀ, ਥੋੜਾ ਬਾਹਰ ਨਹੀਂ ਨਾ ਕੱਢਦੇ, ਉਹਦੇ ਕਰਕੇ ਡੰਗਰ ਥੋੜੇ ਜਿਹੇ ਐ ਮਤਲਬ ਵੀ।
ਠੀਕ ਆ ਗੱਲ। ਕਿੰਨੇ ਕੁ ਦਿਨ ਉੱਪਰ ਲਿਜਾ ਸਕਦੇ ਆ ਬਾਈ?
ਦੇਖੋ ਜੀ, ਉੱਪਰ ਹੁਣ ਕੋਈ 4-5 ਦਿਨ ਲੈ ਵੀ ਸਕਦੀ ਹੈ।
ਠੀਕ ਆ ਗੱਲ,
ਹਾਂਜੀ, ਕੋਈ 4-5 ਦਿਨ, ਇਹ ਨਹੀਂ ਪਤਾ ਪਹਿਲਾਂ ਵੀ ਸੂ ਸਕਦੀ ਹੈ ਜੀ।
ਠੀਕ ਆ ਗੱਲ। ਨਹੀਂ, ਘੱਟੋ ਘੱਟ 8-10 ਦਿਨ ਤਾਂ ਨਹੀਂ ਸੂੰਦੀ ਆ ਜੀ।
ਤਕਰੀਬਨ ਹਾਂ, ਨਹੀਂ ਸੂੰਦੀ ਜੀ, 10-15 ਦਿਨ ਤਾਂ ਬਹੁਤ ਵਧੀਆ ਹੈ।
ਹਾਂ, ਘੱਟ ਤੋਂ ਘੱਟ ਬਣੂਗੀ ਬਹੁਤ ਹੈ ਨਾ।
ਹਾਂ ਹਾਂ, ਬਹੁਤ ਵਧੀਆ ਬਣੂਗੀ ਜੀ, ਪੂਰੀ ਠੰਡੀ ਹੈ ਜੀ।
ਸੁਭਾਅ ਦੀ ਕਿਵੇਂ ਆ ਬਾਈ? ਠੰਡੀ ਸੀਲ ਆ, ਗਰਮ ਗੁਰਮ ਤਾਂ ਨਹੀਂ ਕਿਸੇ ਪੱਖ?
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਚੈੱਕ ਕਰਦਾ ਆਂਦਾ ਤੁਹਾਨੂੰ, ਹੁਣੇ ਦਿਖਾ ਦਿੰਦਾ।
ਠੀਕ ਆ ਗੱਲ। ਆ ਦੰਦ ਜਿਹੜਾ ਸੱਜਣ ਆਊਗਾ ਉਹ ਚਾਹੇ ਆਪਦੀ ਚੈੱਕ ਕਰਕੇ ਲੈ ਜਾਓ।
ਹਾਂ
ਤੇ ਬਾਕੀ ਸੁਭਾਅ ਵਾਲੇ ਮਾਮਲੇ 'ਚ ਬਾਈ ਕਹਿੰਦਾ ਠੰਡੀ ਆ ਬਿਲਕੁਲ, ਸੁਭਾਅ ਵਾਲਾ ਗਰਮ ਵਾਲਾ ਸੀਨ ਨਹੀਂ ਹੈਗਾ, ਬਣੂਗੀ ਵੱਛੀ ਬਹੁਤ ਆ।
ਹਾਂ ਹਾਂ,
ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਫੋਨ ਤੇ ਕਰ ਲਾਂਗੇ ਜੀ, ਮਤਲਬ ਜਿਵੇਂ ਕੱਚੀ ਆ ਹੁਣ ਕਈ ਵਾਰੀ, ਇਹਦਾ ਕੱਲੀ ਦਾ ਫੋਨ ਤੇ ਕਰ ਲਾਂਗੇ ਜੀ, ਬਾਕੀ ਦਾ ਦੱਸ ਦਾਂਗੇ ਜੀ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ
ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂ, ਕਈ ਵਾਰੀ ਪਸ਼ੂ ਰੁਕ ਜਾਂਦਾ, ਤਿਆਰੀ ਦਾ ਰੇਟ ਉਦਾਂ ਦਾ ਹੋ ਜੂ ਤੇ ਜਿਹੜਾ ਅੱਜ ਵਾਲਾ ਰੇਟ ਆ ਉਹ ਰੇਟ ਉਦਾਂ ਦਾ ਹੋ ਜੂ ਹਨਾ।
ਹਾਂ, ਤੇ ਹਾਂਜੀ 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 ਹਾਂ, ਅੱਜ ਵਾਲਾ ਰੇਟ ਜੇ ਕੋਈ ਭਰਾ ਪੁੱਛੂਗਾ ਫੋਨ ਲਾ ਕੇ, ਆਪਾਂ ਉਸ ਹਿਸਾਬ ਨਾਲ ਦੱਸ ਦਾਂਗੇ ਜੀ।
ਠੀਕ ਆ ਜੀ। ਤੇ ਇੱਥੋਂ ਕਰੀ ਫੇਸ ਤੇ ਮਾਰਦੀ ਕੈਮਰਾ, ਇੱਥੋਂ ਫੇਸ ਕੁਆਲਿਟੀ ਕਰਾ ਦੇ ਚੈੱਕ।
ਦੰਦ ਚੈੱਕ ਕਰਾਉਣੇ ਨੇ ਕਰਾ ਵੀ ਦਿੰਦੇ ਆ, ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਅਜੇ ਕਰਾਉਂਦੀ ਆ ਤਾਂ ਕਰਾ ਦੇ, ਕੋਈ ਚੱਕਰ ਨਹੀਂ। ਆ ਜਾ ਗਰੀ, ਲਿਆ ਕੈਮਰਾ ਨੇੜੇ।
ਹਾਂ,
ਪਿਓਰ 2 ਦੰਦ ਆ ਗਈ।
ਹਾਂਜੀ, ਆ 2 ਦੰਦ ਹੈ ਜੀ ਪਿਓਰ, ਕੋਈ ਉਹ ਨਹੀਂ ਹੈਗਾ ਵੀ ਐ।
ਰੇਟ ਬਾਈ ਜਾਇਜ਼ ਹੀ ਹੋਊਗਾ ਇਹਦਾ?
ਬਿਲਕੁਲ ਜਾਇਜ਼ ਰੇਟ ਹੋਊਗਾ ਜੀ, ਐ ਨਹੀਂ ਬਾਹਲਾ ਵੀ ਉੱਪਰ ਰੇਟ ਹੋਊਗਾ ਵੀ, ਬਿਲਕੁਲ ਜਾਇਜ਼ ਰੇਟ ਹੋਊਗਾ ਜੀ ਇਹਦਾ।
ਠੀਕ ਹੈ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ, ਇਹ ਆ ਗਈ HF cross ਚ ਬਾਈ ਹਨਾ?
ਹਾਂਜੀ, ਕ੍ਰੋਸ ਚ ਆ ਗਈ ਜੀ।
ਆ ਕੱਦ ਚੰਗਾ ਆ ਗਿਆ।
ਹਾਂਜੀ, ਇਹ 6 ਦੰਦ ਹੈ, ਇਹਦੀ ਫੈਟ ਬਹੁਤ ਆਉਂਦੀ ਹੈ, ਘੱਟੋ ਘੱਟ 6-0 ਫੈਟ ਆਉਂਦੀ ਹੈ ਜੀ ਇਹਦੀ।
ਇਹ ਦੰਦਾਂ 'ਚ ਕਿਵੇਂ ਆ ਬਾਈ? ਮੱਝਾਂ ਵਾਂਗੂ ਆ।
ਹਾਂ, ਮੱਝਾਂ ਵਾਲਾ ਕੰਮ ਹੀ ਹੈ ਜੀ ਇਹਦਾ।
ਫੈਟ ਬਾਈ ਕਹਿੰਦਾ ਤਾਂ ਮੱਝਾਂ ਦਾ ਕੰਮ ਹੀ ਆ, ਦੰਦਾਂ 'ਚ 6 ਦੰਦ, ਆਰਡਰ ਫਿਕਸ ਜਿਹਾ ਰੱਖਦੀ ਆ ਨਾ।
ਹਾਂ ਹਾਂ, ਫਿਕਸ ਜੀ, ਪੂਰਾ ਲੇਵਾ ਫਿੱਟ ਰੱਖ, ਚਵਾਈ ਪੂਰੀ ਠੰਡੀ ਜੀ।
ਚਬਾਈ ਦਾ ਕਿਵੇਂ ਆ? ਧੋਰ ਚੋਬਰਾ ਚਬਾਈ ਦੀ ਆ ਗਈ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ, ਦੰਦਾਂ 'ਚ 6 ਦੰਦ, ਸੂਆ ਦੂਜਾ।
ਹਾਂਜੀ,
ਕਿੰਨੇ ਦੰਦਾਂ ਸੂਆ ਹੋ ਗਿਆ ਜੀ?
ਇਹਦਾ ਸੂਆ ਹੋਊ ਜੀ 17-18 ਕੁ ਦਿਨ ਦਾ ਕੋਈ।
ਠੀਕ ਹੈ ਜੀ।
ਹਾਂਜੀ,
ਮੈਂ ਇਹਨੂੰ ਚੱਲ ਹਟੀ।
ਇਹ ਮੈਲੇ ਚੱਲ ਟੀ ਜੀ।
ਕਿੰਨਾ ਦੁੱਧ ਤਿਆਰ ਹੈ ਜੀ ਹੁਣ?
ਦੁੱਧ ਦੇ ਥੱਲੇ 13 ਕਿਲੋ ਆ ਜੀ ਹੁਣ।
13 ਕਿਲੋ ਡੰਗ ਦੋ ਡੰਗ ਚੋਣ ਵਾਲਾ।
ਹਾਂਜੀ ਹਾਂਜੀ ਹਾਂਜੀ, ਡੰਗ ਤੋਂ ਡੰਗ।
ਤੇ ਬਾਕੀ ਫੈਟ ਜਿਵੇਂ ਬਾਈ ਨੇ ਦੱਸਿਆ, ਫੈਟ ਸੱਜਣੋਂ ਮੱਝਾਂ ਜਿੰਨੀ ਆ ਗਈ।
ਹਾਂ, ਮੱਝਾਂ ਵਾਂਗੂ ਫੈੜ ਆਉਂਦੀ ਹੈ ਜੀ ਇਹਦੀ।
ਤੁਸੀਂ ਇਹ ਮੰਨ ਲਿਓ ਵੀ ਯਾਰ ਇੱਕ ਮੱਝ ਲੈ ਲਈ, ਬਾਕੀ ਉਦਾਂ ਸ਼ੌਕੀਨ ਸ਼ਕੂਨ ਬਾਹਲੀ ਆ ਬਾਈ ਹਨਾ।
ਹਾਂ, ਮੱਝ ਲੈ ਲਈ। ਹਾਂਜੀ, ਬਹੁਤ ਸ਼ੌਕੀਨ ਹੈ ਜੀ ਇਹ।
ਹਾਂ
ਇੱਕ ਥੋੜਾ ਜਿਹਾ ਬੱਚੇ ਦਾ ਬਾਹਲਾ ਕਰਦੀ ਹੈ ਜੀ ਥੋੜਾ ਜਿਹਾ।
ਠੀਕ ਹੈ ਗੱਲ
ਹਾਂ, ਕਈ ਡੰਗਰ ਨਾ ਬੱਚੇ ਦਾ ਜ਼ਿਆਦਾ ਮੋਹ ਜਿਹਾ ਕਰਦੇ ਨੇ।
ਆ। ਸ਼ੌਕੀਨ ਸ਼ਕੂਨ ਫੁੱਲ ਆ ਗਈ ਤੇ ਆ ਗਈ ਸੱਜਣੋ, ਇਹ ਆਪਾਂ ਕਹਿ ਸਕਦੇ ਆ HF cross touch ਆ ਗਈ।
ਹਾਂ
ਇਹਨੂੰ ਤੁਸੀਂ ਗਰਲੈਂਡੋ ਕ੍ਰੋਸ ਮੰਨ ਲਿਓ, HF cross ਮੰਨ ਲਿਓ, ਪਰ ਆ ਗਈ ਬਿਲਕੁਲ ਨਵੇਂ ਹਾਣ ਚ, ਕਿਉਂਕਿ 6 ਦੰਦ ਹੀ ਆ।
ਹਾਂਜੀ ਹਾਂਜੀ, ਹਾਂ,
ਜਿਹੜੇ ਕ੍ਰੋਸ ਅੰਗ ਚ ਹੁੰਦੇ ਆ ਬਾਡੀ ਬਾਈ ਇਦਾਂ ਹੀ ਸਾਂਭ ਕੇ ਰੱਖਦੇ ਜੇ 10 ਸੂਏ ਸੂ।
ਲੰਬੀ ਦੇਖ ਲਓ ਕਿੰਨੀ ਆ ਜੀ, ਲੰਬਾਈ ਦੇਖ ਲਓ ਕਿੰਨੀ ਆ, ਦੇਖ ਲਓ ਤੁਸੀਂ, ਆ ਪੂਰੀ ਫੁੱਲ ਦੰਦ ਵੀ ਚੈੱਕ ਕਰਾ ਦਿਓ।
ਦੰਦ ਕਰਾ ਦੇ ਗਰੀ ਚੈੱਕ ਆ, ਪਰੇਸ਼ਾਨ ਨਾ ਕਰ ਜਿਆਦੇ।
ਹਾਂ ਹਾਂ, ਬਚਾ ਕੇ ਬਚਾ ਕੇ ਮੈਂ ਫੜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ ਬਸ। ਤੇ ਬਾਕੀ ਬੱਚਾ ਲਾ ਕੇ ਇਹਦੀਆਂ ਧਾਰਾਂ ਦਿਖਾ ਦੇਣੇ ਸੱਜਣੋਂ ਆਪਾਂ।
ਹਾਂ, ਧਾਰਾ ਮਾਰ ਕੇ ਦਿਖਾ ਦਿੰਦੇ ਆ ਜੀ ਇਹਦੀਆਂ।
ਤੇ ਚਵਾਈ ਸੱਜਣੋਂ ਚੈੱਕ ਕਰ ਸਕਦੇ ਹੋ, ਕ੍ਰੋਸ ਅੰਗ ਚ ਆ ਗਈ ਬੱਚੀ, ਪਰ ਨਿਆਣਾ ਬਾਈ ਕਹਿੰਦਾ ਲੈਂਦੀ ਆ ਤੇ ਦੁੱਧ ਹੈਗਾ 13 ਕਿਲੋ। ਪਿਛਲੇ ਥਾਂ 'ਚ ਵੀ ਮਾਰਦੇ ਬਾਈ। ਆ ਚਵਾਈ ਇਹਦੀ ਵੀ ਬੜੀ ਠੋਸ ਆ ਗਈ ਨਾ, ਜਿਵੇਂ ਕਹਿ ਲਈਏ ਮੱਝਾਂ ਨਾਲ ਦੇ।
ਪੂਰੀ ਜਮਾ ਮੋਟੀ ਜੀ, ਕੋਈ ਫੂਰ ਨਹੀਂ, ਕੋਈ ਛੱਟਾ ਨਹੀਂ ਕੋਈ।
ਤੇ ਇੱਥੋਂ ਕਰੀ ਚਵਾਈ ਦਿਖਾ ਕੇ ਸਾਰੀ ਬੈੜ ਵੀ ਦਿਖਾ ਦੀ, ਕਿਉਂਕਿ ਕਈ ਵਾਰੀ ਭਰਾ ਕੋਈ ਕਹਿੰਦਾ ਪਤਾ ਨਹੀਂ ਮੂਰੀ ਫੜੀ ਫੁੜੀ ਖੜੇ ਨੇ। ਇੱਥੋਂ ਤਸੱਲੀ ਕਰਾ ਦੇ, ਬਾਅਦ ਛੱਡ ਦੋ ਜੀ।
ਥਣ ਚੈੱਕ ਕਰਾ ਦਿਓ ਇੱਕ ਵਾਰੀ।
ਨਿਆਣਾ ਲੈਂਦੀ ਆ, ਇੱਕ ਵਾਰੀ ਆਰਡਰ ਕੁਆਲਿਟੀ ਤੇ ਮਾਰਨੀ ਕੈਮਰਾ, ਜਿਵੇਂ ਨਿਆਣਾ ਬਾਈ ਨੇ ਖੋਲਤਾ।
ਹਾਂ, ਹੱਥ ਉੱਤੇ ਲਾ ਕੇ ਦਿਖਾ ਦੇ ਥਣਾਂ ਨੂੰ ਪੂਰਾ, ਕੋਈ ਚੱਕਰ ਨਹੀਂ ਕੋਲ।
ਠੀਕ ਆ, ਇੱਥੋਂ ਥਣ ਦਾ ਸਾਈਜ਼ ਸੂਈ ਚੈੱਕ ਕਰਾ ਦੇ।
ਹਾਂ, ਥਣ ਤੁਹਾਨੂੰ ਤਾਂ ਪਿੱਛ ਪਿੱਛ ਡਰਦੀ ਜੀ ਹੈ।
ਥੋੜਾ ਡਰਦੀ ਆ, ਡਰਦੀ ਆ, ਥੋੜਾ ਦੂਰੋਂ ਦਿਖਾ ਦੇ। ਤੇ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਹੈ ਆਪਣਾ 54,000 ਰੁਪਈਆ ਜੀ। ਹਾਂ, ਠੰਡੀ ਸੀਲ ਬਹੁਤ ਹੈ ਜੀ, ਐ ਨਹੀਂ ਹੈਗੀ ਕੋਈ ਗਰਮ ਹੈ ਵੀ ਲੱਤ ਮਾਰਦੀ ਜਾਂ ਨਾ।
ਠੀਕ ਹੈ।
ਆਹ ਦੇਖੋ ਥੋੜੀ ਜਿਹੀ।
ਆ ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਦੰਦਾਂ 'ਚ 6 ਦੰਦ, ਦੁੱਧ 13 ਕਿਲੋ, ਫੈਟ 6-0।
ਹਾਂ ਹਾਂਜੀ ਹਾਂਜੀ, ਇਹਦਾ 54,000 ਰੁਪਈਆ ਜੀ।
ਰੇਟ ਕੀ ਦੱਸਿਆ ਜੀ ਇਹਦਾ? ਆ ਰੇਟ ਬਾਈ ਕਹਿੰਦਾ ਇਹਦਾ ਹੈਗਾ 54,000, ਬਾਕੀ ਮਾਫੀ ਥੋੜੀ ਬਹੁਤੀ ਹੋ ਜੂਗੀ।
ਹਾਂ, ਕਰ ਦਾਂਗੇ ਜੀ, ਕਰ ਦਾਂਗੇ, ਕੋਈ ਚੱਕਰ ਨਹੀਂ।
ਤੇ ਬਾਕੀ ਉਦਾਂ ਘਰੇ ਖੜੀ ਜਚੂਗੀ ਯਾਰ ਜਿਹੜਾ ਸੱਜਣ ਲੈ ਕੇ ਜਾਊਗਾ ਇਹਨੂੰ।
ਹਾਂਜੀ ਹਾਂਜੀ,
ਇਹ ਆ ਗਈ 3 ਨੰਬਰ ਤੇ ਬੱਚੀ। ਤੇ ਹੁਣ ਮਾਰਦੇ ਗਰੀ ਆ 4 ਨੰਬਰ ਵਾਲੀ ਤੇ ਚਗਾਲੀ ਕਰੀ ਜਾਂਦੇ ਆ। ਇਹ ਆ ਗਈ ਜਰਸੀ ਟੱਚ 'ਚ, ਇਹਨੂੰ ਤੁਸੀਂ ਜਰਸੀ ਦਾ ਕ੍ਰੋਸ ਅੰਗ ਮੰਨ ਸਕਦੇ ਹੋ। ਇਹਦਾ ਸੂਆ ਬਾਈ
ਇਹਦਾ ਦੂਜਾ ਸੂਆ ਜੀ, ਇਹਨੂੰ ਸੂਈ ਨੂੰ ਹੋ ਗਏ 13 ਕੁ ਦਿਨ ਜੀ ਅੱਜ।
ਕਿੰਨੇ ਕੁ ਦਿਨ ਦੀ ਸੂਈ ਹੋ ਗਈ? 13 ਦਿਨ।
ਹਾਂਜੀ ਹਾਂਜੀ, ਹਾਂ, ਧਾਰਾ ਮਾਰਦੇ
ਲੈ ਇਹਦੀਆਂ ਪਹਿਲਾਂ ਧਾਰ ਹੀ ਮਾਰਦੇ, ਤੋਰ ਕੇ ਇਹਨੂੰ ਫੇਰ ਹੀ ਦਿਖਾ ਦਾਂਗੇ, ਪਹਿਲਾਂ ਧਾਰ ਹੀ ਮਾਰ ਦਾਂਗੇ ਆ। ਨਿਆਣਾ ਸਾਰੀਆਂ ਨੂੰ ਲਾ ਲੈਂਦੇ ਹੋ,
ਲਾਓ, ਇਹਨੂੰ ਲਾ ਲਓ, ਚਾਹੇ ਉਹਨੂੰ ਵੀ ਲਾਉਣਾ ਲਾ ਲਓ, ਨਹੀਂ ਲਾਉਣਾ।
ਜਿਹਨੂੰ ਮਰਜ਼ੀ ਲਾਉਣਾ ਲਾਓ, ਨਹੀਂ ਲਾਉਣਾ।
ਹਾਂ, ਅਸੀਂ ਲਾ ਦਿੰਦੇ ਆ ਨਿਆਣਾ ਵੈਸੇ ਮੱਖੀ ਮੁੱਖੀ ਕਰਕੇ।
ਠੀਕ ਆ ਗੱਲ।
ਹਾਂ,
ਤੇ ਬਾਕੀ ਚਵਾਈ ਚਬੂਈ ਤੁਹਾਨੂੰ ਸੱਜਣੋ ਇਹਦੀ ਵੀ ਕਰਾ ਦੇਣਾ ਚੈੱਕ। ਇਹਦਾ ਮੱਝਾਂ ਨਾਲ ਦੀ ਸਿਸਟਮ ਆ ਚਵਾਈ ਵਾਲਾ, ਤਿੰਨੇ ਤਿੰਨੇ ਬੜਾਂ ਦਾ।
ਤੇ ਅਗਲੇ ਥਣਾਂ 'ਚ ਵੀ ਮਾਰ ਦੇ
ਅਗਾਲੀ ਹਾਂ, ਅਗਾਲੀ ਦੇਖ ਲਓ, ਜਮਾ ਕਰੀ ਜਾਂਦੀ ਆ ਪੂਰੀ ਮਸਤ ਕੇ।
ਠੀਕ ਹੈ ਗੱਲ। ਤੇ ਚਵਾਈ ਇਹਦੀ ਵੀ ਫੁੱਲ ਪੋਲੀ ਤੇ ਮੋਟੀ ਆ ਗਈ ਵਾ, ਛੱਡ ਦੇ ਜੀ। ਆ ਤੋਰ ਦੇ ਖੋਲ ਕੇ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਦੱਸਿਆ ਜੀ ਬਾਈ?
ਇਹ 13 ਕੁ ਦਿਨ ਦੀ ਸੂਈ ਹੋਈ ਜੀ।
13 ਦਿਨ ਦੀ।
ਹਾਂਜੀ ਹਾਂਜੀ, ਕਣ ਚੱਲਦਾ ਜੀ ਇਹਦਾ ਹੁਣ।
ਮੈਲੇ ਚੱਲਣ ਲੱਗ ਰਹੀ ਆ।
ਹਾਂ ਹਾਂਜੀ, ਮੈਲਾ ਚੱਲਦਾ ਜੀ ਇਹਦਾ।
ਦੁੱਧ ਕਿੰਨਾ ਕੁ ਹਾਜ਼ਰ ਆ ਜੀ ਹੁਣ?
ਇਹ ਥੱਲੇ ਹੈਗਾ 13 ਕਿਲੋ ਜੀ।
13 ਕਿਲੋ।
ਹਾਂਜੀ ਹਾਂਜੀ
ਇਹਦੇ ਤੇ ਉਹ ਚਿਤਲੀ ਥੱਲੇ 13 13 ਕਿਲੋ ਆ।
ਹਾਂਜੀ, 13 13 ਕਿਲੋ ਹੈ ਜੀ।
ਜੇ ਕੋਈ ਜੋੜਾ ਹੀ ਲੈਂਦਾ 25 ਕਿਲੋ ਦੀ ਓਟ ਦੇ ਦਿਆਂਗੇ ਆਪਾਂ। 26 ਤਿਆਰ ਆ ਜੀ।
ਹਾਂ ਹਾਂਜੀ ਹਾਂਜੀ, 25 ਕਿਲੋ ਦੀ।
25 ਕਿਲੋ ਇਹ ਦੁੱਧ ਜੋੜਾ ਪਾ ਦੂਗਾ। ਤੇ ਇੱਕ ਗੱਲ ਹੋਰ ਦੱਸ ਦੇਣਾ, ਫੈਟ ਇਹਦੀ ਕਿੰਨੀ ਕਾ ਬਾਈ?
ਇਹਦੀ ਫੈਟ ਵੀ ਵਧੀਆ ਆਉਂਦੀ ਹੈ ਜੀ।
ਮਤਲਬ ਕੰਬੀਨੇਸ਼ਨ ਠੀਕ ਹੈ ਜੀ।
ਇਹਦਾ ਦੁੱਧ ਘਰੇ ਘਰੇ ਰੱਖਦੇ ਆ, ਮਤਲਬ ਵੀ ਪੂਰਾ ਸੰਘਣਾ ਦੁੱਧ ਹੈ ਜੀ।
ਆ ਮੱਝਾਂ ਵਰਗਾ।
ਹਾਂ, ਮੱਝਾਂ ਵਰਗਾ ਜੀ।
ਤੇ ਬਾਕੀ ਮੇਨ ਗੱਲ ਜਿਹੜੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕਮਾਲ ਆ ਬਾਈ ਇੱਥੋਂ।
ਸਾਈਜ਼ ਬਹੁਤ ਸੋਹਣਾ ਜੀ, ਹੈ ਪੂਰਾ ਰੱਖ। ਹਾਂ
ਤੇ ਲੇਵਾ ਵੀ ਬਿਲਕੁਲ ਬੁੱਕਲ ਜਿਹੀ ਵਾਲਾ ਰੱਖਦੇ ਆ, ਕੋਈ ਬੜਾ ਟੁੱਟਵਾਂ ਜਿਹਾ ਨਹੀਂ, ਖੁੱਲਾ ਜਿਹਾ ਰੱਖਦੀ ਕਹਿ ਦਈਏ, ਵੱਡਾ ਸਾਰਾ ਜਿਹਾ।
ਹਾਂਜੀ ਹਾਂਜੀ
ਤੇ ਬਾਕੀ ਗਾਂ ਵਾਲੇ ਪੱਖ ਤੋਂ ਲੇਵਾ ਸੋਹਣਾ ਰੱਖਦੇ। ਤੇ ਬਾਕੀ ਚਬਾਈ ਨਾ ਇਹਦੀ ਸੱਜਣੋਂ ਤੁਹਾਨੂੰ ਦਿਖਾਈ ਦਿੱਤੀ ਵੀ ਮੱਝਾਂ ਨਾਲ ਦੀ ਚਬਾਈ ਆ ਬੈਠਦੀ, ਫੈਟ ਵੀ ਚੰਗੀ ਪਾ ਦੂ। ਤੇ ਇਦੋਂ ਪਹਿਲੇ ਨੰਬਰ ਵਾਲੀ ਜਿਹੜੀ ਦਿਖਾਈ ਤੇ ਫੈਟ ਉਹਦੀ ਵੀ ਬਾਈ ਕਹਿੰਦਾ ਚੰਗੀ ਆ।
ਹਾਂਜੀ ਹਾਂਜੀ। ਫਿਰ
13 13 ਕਿਲੋ ਤਿਆਰੀ ਦਾ ਦੁੱਧ ਆ, 13 ਕਿਲੋ ਹੀ ਇਹਦੇ ਕੋਲੇ ਦੁੱਧ ਤਿਆਰ ਆ ਗਿਆ। ਤੇ ਇਹਦੇ ਰੁਪਈਏ ਕਿੰਨੇ ਲੈ ਲਾਂਗੇ ਬਾਈ?
ਇਹਦਾ ਲੈ ਲਾਂਗੇ ਜੀ 49,000 ਰੁਪਿਆ, ਉਹਦੇ ਵਿੱਚੋਂ ਮਾਫੀ ਮਤਲਬ ਕਰ ਦਿਆਂਗੇ ਭਰਾਵਾਂ ਨੂੰ।
ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਖੁੱਲਾ ਕਰ ਦਾਂਗੇ।
ਉਹਦਾ ਕਿੰਨਾ ਦੱਸਿਆ ਜੀ ਬਾਈ?
ਉਹਦਾ 54,000 ਰੁਪਿਆ ਜੀ।
ਇਹ ਉਹ ਵੱਛੀ ਦਾ 54 ਤੇ ਇਹਦਾ
49,000 ਰੁਪਿਆ ਜੀ।
49।
ਹਾਂਜੀ, ਕਰਦਾ ਕੋਈ ਚੱਕਰ ਨਹੀਂ ਜੀ, ਖੁੱਲਾ ਮਾਨਤਾਨ ਕਰ ਦਾਂਗੇ।
ਜੋੜੇ ਚੋਂ ਕਿੰਨੀ ਕੁ ਹੋ ਜੂ ਕਿਸੇ ਸੱਜਣ ਨੇ ਜੋੜ?
ਕੋਈ ਭਰਾ ਜੋੜਾ ਲਊਗਾ, ਖੁੱਲਾ ਮਾਨਤਾਨ, ਕੋਈ ਚੱਕਰ ਨਹੀਂ ਹੈਗੇ ਇਹੋ ਜਿਹੇ।
ਠੀਕ ਹੈ ਗੱਲ ਆ।
ਹਾਂ
49 ਤੇ 54 ਮੇਰਾ ਖਿਆਲ ਹੈ ਕੋਈ 1,03,000 ਹੋ ਗਿਆ।
ਹਾਂਜੀ ਹਾਂਜੀ,
ਹੋ ਜੂ ਮਾਨਤਾਨ, ਅੰਦਰ ਅੰਦਰ ਆ ਜਾਂਗੇ।
ਕੋਈ ਨਹੀਂ, ਜੇ ਭਰਾ ਕੋਈ ਦੂਰ ਵਾਲਾ ਹੋਊਗਾ ਕੋਈ ਚੱਕਰ ਨਹੀਂ, ਉਹ ਕਿਰਾਇਆ ਫ੍ਰੀ ਕਰ ਦਾਂਗੇ।
ਠੀਕ ਹੈ ਜੀ,
ਹੋਰ ਦੱਸੋ।
ਪਹੁੰਚ ਪਹੁੰਚ ਕਰ ਦਿਆਂਗੇ।
ਹਾਂ, ਪਹੁੰਚ ਜਿਵੇਂ ਮਤਲਬ ਵੀ 100-150 ਕਿਲੋਮੀਟਰ ਜਾਣਾ, 100-150 ਕਿਲੋਮੀਟਰ ਆਉਣਾ, ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ।
ਕੁੱਲ ਮਿਲਾ ਕੇ ਸੱਜਣੋ ਬਾਈ ਕਹਿੰਦਾ 300 ਕਿਲੋਮੀਟਰ ਜਾਣ ਆਉਣ ਇਹ ਜੋੜੇ ਦੀ ਪਹੁੰਚ ਹੋ ਜੂ, ਦੁੱਧ ਦੀ ਗਾਰੰਟੀ ਮਿਲ ਜੂਗੀ 25 ਕਿਲੋ ਦੀ, 26 ਕਿਲੋ ਅੱਜ ਤਿਆਰ ਹੈ।
ਹਾਂ, ਪਹੁੰਚ ਹੋ ਜੂ। ਹਾਂਜੀ, 26 ਕਿਲੋ ਤਿਆਰ ਹੈ ਜੀ।
ਤੇ ਹੁਣ ਮਾਰਦੇ ਗਰੀ ਉਹ ਲਾਸਟ ਵਾਲੀ ਵੱਛੀ ਤੇ ਕੱਦ ਉਹਦਾ ਵੀ ਚੰਗਾ। ਉਹ ਦੰਦਾਂ 'ਚ ਕਿਵੇਂ ਆ ਬਾਈ?
ਕੱਦ ਬਹੁਤ ਹੈ। ਹਾਂ, ਉਹ ਖੀਰੀ ਹੈ ਜੀ ਦੰਦਾਂ ਚੋਂ।
ਦੰਦਾਂ 'ਚੋਂ ਖੀਰੀ ਆ, ਕਰਾ ਦੂਗੀ ਚੈੱਕ?
ਹਾਂਜੀ, ਦੰਦ ਆਪਾਂ ਹਾਂ ਚੈੱਕ ਕਰਾ ਦਾਂਗੇ ਦੰਦ, ਕੋਈ ਚੱਕਰ ਨਹੀਂ।
ਇੱਥੋਂ ਕਰੀ ਵਿਊ ਕਰਕੇ ਦਿਖਾ ਦੀ।
ਹਾਂ,
ਆ ਦੰਦਾਂ 'ਚ ਬਾਈ ਕਹਿੰਦਾ ਖੀਰੀ ਆ ਤੇ ਬਾਕੀ ਚੈੱਕ ਕਰਾ ਦਿੰਦੇ ਆ, ਦੰਦ ਸਿੱਟਿਆ ਨਹੀਂ ਕੋਈ ਵੀ।
ਆਹ ਦੇਖੋ ਜੀ ਖੀਰੀ। ਹਾਂ,
ਬਾਈ ਛੱਡ ਦੇ ਬਾਈ। ਗੱਬਣ ਕੈ ਮਹੀਨੇ ਦੀ ਹੋ ਗਈ ਬਾਈ?
ਇਹ ਆ 15 ਤਰੀਕ ਨੂੰ 5 ਪੂਰੇ ਹੋ ਕੇ 6ਵਾਂ ਚੱਲ ਪੈਣਾ ਜੀ।
5 ਪੂਰੇ ਹੋ ਕੇ ਕੱਲ ਨੂੰ ਇਹਦੇ 15 ਨੂੰ 5 ਪੂਰੇ ਹੋ ਕੇ 16 ਨੂੰ ਛੇਵਾਂ ਲੱਗ ਜੂ ਇਹਨੂੰ।
6ਵਾਂ ਚੱਲ ਪੈਣਾ ਜੀ। ਹਾਂ ਹਾਂ, 6ਵਾਂ। ਹੱਥ ਉੱਤੇ ਲਾ ਕੇ ਦਿਖਾ ਦੇ ਥੱਲੇ ਥਣਾ ਥੁਣਾ ਨੂੰ, ਕੋਈ ਚੱਕਰ ਨੀ, ਥੱਲੇ ਬਹਿ ਜਾ, ਕੋਈ ਇਹੋ ਜਿਹੀ ਉਹ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਕੱਲਾ ਕੱਲਾ ਥਣ ਐ ਨਹੀਂ ਹੈਗਾ ਵੀ ਕੋਈ ਥਣ ਕੋਈ ਵਾਧ ਘੱਟ ਲੱਗੀ ਹੋਈ ਹੈ।
ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕੋਈ।
ਚਾਰੇ ਜੀ। ਹਾਂਜੀ, ਬਾਕੀ ਹਾਂ ਹਾਂ, ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਸੀਗਾ, ਜਿਵੇਂ ਉਹ ਦੱਸਦੇ ਸੀਗੇ, ਚੰਗਾ ਰਿਕਾਰਡ ਸੀਗਾ ਮਾਂ ਦਾ।
ਠੀਕ ਹੈ ਗੱਲ। ਤੁਰ ਪੂਗੀ ਬਾਈ ਖੋਲ ਕੇ? ਠੀਕ ਹੈ ਜੀ, ਠੀਕ ਹੈ ਗੱਲ। ਆ ਤੋਰ ਬਾਈ ਖੋਲ ਕੇ। ਤੇ ਉੱਤੋਂ ਆ ਗਈ ਸੱਜਣੋਂ ਸਟੇਟ ਆ ਬਿਲਕੁਲ, ਕੱਦ ਵੀ ਫੁੱਲ ਆ ਤੇ ਵਜਨ ਵੀ ਵੱਛੀ 'ਚ ਚੰਗਾ। ਤੇ ਕੱਲ ਨੂੰ 15 ਤਰੀਕ ਨੂੰ ਬਾਈ ਕਹਿੰਦਾ 5 ਮਹੀਨੇ ਪੂਰੇ ਕਰਕੇ ਛੇਵਾਂ ਮਹੀਨਾ ਇਹ ਵੱਛੀ ਨੂੰ ਲੱਗ ਜੂਗਾ। ਤੇ ਬਾਕੀ ਉਹੀ ਗੱਲ ਆ ਵੀ ਜਿੰਨੇ ਕੁ ਰੁਪਈਆਂ ਦੀ ਇਹ ਅੱਜ ਬਾਈ ਤੋਂ ਲਾਉਂਗੇ, ਵਧੀਆ ਸੋਹਣੇ ਰੁਪਈਏ ਬਚਾ ਦੂਗੀ ਅੱਗੇ।
ਤੇ ਪੈਸੇ ਇਹਦੇ ਬਾਈ ਆਪਾਂ ਕਿੰਨੇ ਲੈ ਲਾਂਗੇ ਅੱਜ?
ਇਹਦਾ ਵੀ ਵੀਰੇ ਫੋਨ ਤੇ ਹੀ ਕਰ ਲਾਂਗੇ ਦੋਨਾਂ ਦਾ, ਕਿਉਂਕਿ ਕਈ ਵਾਰੀ ਹਾਂ ਘੋੜੀ ਵਾਂਗੂ ਕੋਈ ਸਮਝ ਵਾਲੇ ਵੀਰ ਨੇ ਪੈਸੇ ਲਾਉਣੇ ਨੇ, ਜਿਹਨੂੰ ਸਮਝ ਹੈ ਵੀ ਕੋਈ ਗਰਮੀ ਗੁਰਮੀ ਮੰਨਣ ਵਾਲਾ ਤਾਂ ਕੋਈ ਸਵਾਲ ਹੀ ਨਹੀਂ।
ਬਾਲੇ ਆ ਲਿਆ ਆ ਲਾ ਘੋੜੀ ਜਿਉਂ ਤੁਰਦੀ ਆ ਨਾ।
ਬਾਕੀ ਦੁੱਧ ਇਹਦਾ ਮੱਝਾਂ ਵਾਲਾ ਹੀ ਹੋਊਗਾ ਸਿਸਟਮ।
ਠੀਕ ਹੈ ਗੱਲ ਆ।
ਦੁੱਧ ਵੀ ਪਲੂਣ ਘੱਟੋ ਘੱਟ ਮੇਰੇ ਹਿਸਾਬ ਨਾਲ 20 ਲੀਟਰ ਦੁੱਧ ਇਹਨੇ ਪਾਉਣਾ ਪਲੂਣ ਨੇ ਜੀ।
ਦੁੱਧ ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਦੰਦਾਂ 'ਚ ਖੀਰੀ ਆ ਤੇ ਵੱਡੀ ਬੁੱਢੀ ਫੁੱਲ ਆ।
ਹਾਂ ਹਾਂਜੀ, ਥਣ ਤੁਹਾਨੂੰ ਚੈੱਕ ਕਰਾ ਦਿਓ ਮਾੜਾ ਜਿਹਾ ਇੱਕ ਵਾਰੀ ਵੀ। ਹਾਂ ਹਾਂ, ਚਾਰੇ ਹੀ ਨੇ ਜੀ।
ਥਣ ਸਿੰਗਲ ਚਾਰ ਹੀ ਨੇ ਬਾਈ। ਆ ਥਣ ਬਾਈ ਕਹਿੰਦਾ ਸਿੰਗਲ ਚਾਰ ਨੇ ਤੇ ਸ਼ਕੀਨ ਸ਼ਕੂਨ ਫੁੱਲ ਆ ਗਈ ਹੈ ਨਾ।
ਹਾਂਜੀ, ਸ਼ੌਕੀਨ ਬਹੁਤ ਹੈ ਜੀ।
ਕਿੰਨਾ ਕੁ ਰੇਟ ਰਹੂ ਇਹਦਾ ਆਈਡੀਆ ਚੈੱਕ?
ਜਾਇਜ਼ ਹੀ ਹੈ ਜੀ, ਬਿਲਕੁਲ ਆਪਣਾ ਰੇਟ ਜਾਇਜ਼ ਹੀ ਹੋਊਗਾ ਜੀ। ਉਹ ਨਹੀਂ ਹੈਗਾ ਵੀ ਪੂਰਾ ਮਤਲਬ ਵੀ ਐਵੇਂ ਨਜਾਇਜ਼ ਮੰਗ ਕੇ ਬਹਿ ਜਾਈਏ ਬਾਹਲੇ ਜ਼ਿਆਦਾ।
ਠੀਕ ਆ ਜੀ।
ਹਾਂ ਬਿਲਕੁਲ ਥਣ ਦੇ
ਆ ਰੇਟ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ। ਨੰਬਰ ਬੋਲ ਦਿਓ ਜੀ।
99 152 98620, ਇੱਕ 94799 74183।
ਆ ਨੰਬਰ, ਹਾਂਜੀ ਨੰਬਰ, ਹਾਂਜੀ ਹਾਂਜੀ
ਇੱਕ ਹਾਂਜੀ, ਇੱਕ ਭਰਾਵਾਂ ਨੂੰ ਬੇਨਤੀ ਕਰਨੀ ਹੈ ਜੀ ਵੀ ਉਹ ਭਰਾ ਹੀ ਮਤਲਬ ਵੀ ਜਿਵੇਂ 5000 ਰੁਪਏ ਸਾਈ ਪਾ ਕੇ ਫੇਰ ਹੀ ਮਤਲਬ ਆਪਾਂ ਚੁਆਈ ਕਰਾਉਣੀ ਹੈ।
ਹਾਂਜੀ
ਕਈ ਭਰਾ ਕੀ ਕਰਦੇ ਨੇ, 1000 ਰੁਪਏ ਸਾਈ ਪਵਾ ਦਿੰਦੇ ਨੇ, ਮੁੜ ਕੇ ਅਗਲਾ ਫੋਨ ਨਹੀਂ ਚੱਕਦਾ, ਮੁੜ ਕੇ ਫਿਰ ਉਹ ਡੰਗਰ ਇੱਕ ਦੋ ਦਿਨ ਚ ਖੜ ਜਾਂਦਾ।
ਠੀਕ ਹੈ ਜੀ। ਤੇ ਬਾਕੀ ਇੱਧਰ ਤੁਸੀਂ ਫਿਰ ਜਵਾਬ ਦੇਈ ਜਾਂਦੇ ਹੋ, ਪਸ਼ੂ ਸੇਲ ਹੋ ਗਏ।
ਹਾਂ, ਆਪਾਂ ਕਹਿ ਦਿੰਦੇ ਆ ਵੀ ਪਸ਼ੂ ਸੇਲ ਹੋ ਗਿਆ, ਵਿੱਚ ਭਰਾ ਇਸ ਤਰ੍ਹਾਂ ਕਰਦੇ ਨੇ।
ਠੀਕ ਹੈ, ਠੀਕ ਹੈ ਗੱਲ,
ਠੀਕ ਹੈ, ਬਾਕੀ ਮੈਂ ਇੱਕ ਬੇਨਤੀ ਕਰਦਾ ਵੀ ਉਹ ਭਰਾ ਕੋਲੋਂ ਮਾਲ ਲਓ ਜਿਹੜੇ ਕੋਲ ਭਰੋਸਾ ਹੈ। ਅੱਜ ਕੱਲ੍ਹ ਠੱਗੀਆਂ ਠੋਰੀਆਂ ਬਹੁਤ ਜ਼ਿਆਦਾ ਚੱਲੀਆਂ ਹੋਈਆਂ ਨੇ।
ਠੀਕ ਹੈ,
ਹੁਣ ਜਿਵੇਂ ਮੈਂ ਭਰਾ ਕੋਲ ਮਾਲ ਲਾਉਣਾ, ਲਾਡੀ ਬਾਈ ਹੈ ਸਾਡਾ, ਵੀ ਸਮਝਦਾਰ ਬੰਦਾ, ਬਾਕੀ ਕੋਈ ਠੱਗੀ ਠੋਰੀ ਨਹੀਂ ਹੈਗੀ।
ਠੀਕ ਹੈ ਗੱਲ,
ਇਹ ਤਾਂ ਹੁਣ ਬਹੁਤ ਜ਼ਿਆਦਾ ਚੱਲੀਆਂ ਹੋਈਆਂ ਠੱਗੀਆਂ ਠੋਰੀਆਂ ਜੀ।
ਠੀਕ ਹੈ ਜੀ, ਠੀਕ ਹੈ ਗੱਲ,
ਮੈਂ ਠੱਗੀ ਦਾ ਸ਼ਿਕਾਰ ਹੋ ਗਿਆ ਜੀ ਇੱਕ ਵਾਰੀ, ਤੁਹਾਨੂੰ ਸਹੀ ਗੱਲ ਦੱਸਾਂ।
ਠੀਕ ਹੈ, ਠੀਕ ਹੈ ਗੱਲ।
ਹਾਂ
ਆ ਬਾਈ ਕਹਿੰਦਾ ਮੇਰੇ ਨਾਲ ਵੀ ਠੱਗੀ ਹੋ ਗਈ।
ਹਾਂ, ਕਰਦੇ ਆ ਜੀ,
ਬਾਈ ਤਾਂ ਵਪਾਰ ਦਾ ਕੰਮ ਕਰਦਾ ਵੀ ਲੋਕਲ ਬੰਦਿਆਂ ਨਾਲ ਬਹੁਤ ਜ਼ਿਆਦਾ ਹੁੰਦੀਆਂ ਹੋਣਗੀਆਂ।
ਹੁੰਦੀ ਹੈ ਜੀ ਬਹੁਤ ਜ਼ਿਆਦਾ ਵੀ। ਇਹ ਚੀਜ਼ਾਂ ਤੋਂ ਬਚੋ ਜੀ।
ਠੀਕ ਹੈ ਗੱਲ।
ਬਾਕੀ ਭਰਾ ਦਾ ਚੈਨਲ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਹਾਂ ਕਮੈਂਟ ਵੀ ਕਰੋ ਜੀ।
ਕਮੈਂਟ ਵੀ ਕਰੋ ਫਿਰ ਨਾਲ ਨਾਲ।
ਹਾਂਜੀ ਹਾਂਜੀ, ਵੱਧ ਤੋਂ ਵੱਧ। ਹਾਂਜੀ,
ਤੇ ਬਾਕੀ ਬਾਈ ਨੇ ਦੱਸ ਹੀ ਦਿੱਤਾ ਵੀ ਜਿਹੜੇ ਵੀ ਸੱਜਣ ਨੇ ਪਸ਼ੂ ਕੋਈ ਵੀ ਲੈਣਾ, ਇੱਥੋਂ ਲੈਣਾ ਕਿਤੋਂ ਵੀ ਲੈਣਾ, ਉਹ ਤੁਸੀਂ ਸੱਜਣੋਂ ਆਪਦੀ ਸਮਝਦਾਰੀ ਨਾਲ ਲਿਆ ਕਰੋ, ਆਪਦੀ ਸੂਝ ਬੂਝ ਨਾਲ ਲਿਆ ਕਰੋ।
ਇੱਥੇ ਤਸੱਲੀ ਕਰ ਲਓ ਜੀ ਪੂਰੀ, ਚਾਹੇ ਮਤਲਬ ਵੀ ਸਾਈ 5000 ਪਾ ਕੇ ਤਿੰਨ ਡੰਗ ਚੋਲੋ, ਕੋਈ ਚੱਕਰ ਨਹੀਂ। ਗੇਟੋਂ ਬਾਹਰ ਹੋ ਗਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਬਾਅਦ ਚ ਅਗਲਾ ਭਰਾ ਕੋਈ ਖੁਰਾਕ ਨਹੀਂ ਪਾਉਂਦਾ ਜਾਂ ਕੋਈ ਚੀਜ਼ ਨਹੀਂ ਪਾਉਂਦਾ, ਮੁੜ ਕੇ ਫਿਰ ਅਗਲਾ ਕਹਿੰਦਾ ਐ ਦੁੱਧ ਘਟ ਗਿਆ ਜੀ, ਉਹ ਹੋ ਗਿਆ।
ਠੀਕ ਹੈ ਗੱਲ, ਠੀਕ ਹੈ ਜੀ,
ਇੱਥੇ ਤਸੱਲੀ ਕਰਾਵਾਂਗੇ ਪੂਰੀ।
ਠੀਕ ਹੈ ਗੱਲ। ਆ ਇੱਥੇ ਬਾਈ ਕਹਿੰਦਾ ਤਸੱਲੀ ਪੂਰੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂਜੀ।
ਬਾਕੀ ਜਿਹੜੇ ਸੱਜਣ ਨੂੰ ਕੋਈ ਵੀ ਪਸ਼ੂ ਸਮਝ ਆਉਂਦਾ, ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।